Ludhiana ਵਾਲਿਓ, ਹੋ ਜਾਓ ਤਿਆਰ, ਆ ਰਿਹਾ ਹੈ dosanjha wala. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ bollywood ਤੇ bollywood ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਪੰਜਾਬੀ ਗਾਇਕ diljit dosanjh ਇਨ੍ਹਾਂ ਦਿਨੀ dil luminati tour ਤੇ ਨੇ। ਉਹ bollywood ਇੰਡਸਟਰੀ ਦੇ ਮਸ਼ਹੂਰ ਗਾਇਕ ਨੇ ਅਤੇ ਉਸਨੇ bollywood ਇੰਡਸਟਰੀ ਨੂੰ ਬਹੁਤ ਸਾਰੇ ਹਿੱਟ ਗੀਤ ਦਿੱਤੇ ਨੇ। ਪੰਜਾਬੀ ਸੁਪਰਸਟਾਰ diljit dosanjh ਨੇ ਇੱਕ ਵੱਡਾ ਐਲਾਨ ਕਰਕੇ ਆਪਣੇ ਪ੍ਰਸ਼ੰਸਕਾਂ ਨੂੰ ਹੈਰਾਨ ਕਰ ਦਿੱਤਾ ਹੈ। ਗਾਇਕ ਨਵੇਂ ਸਾਲ ਦੀ ਪੂਰਵ ਸੰਧਿਆ ਤੇ ਲੁਧਿਆਣੇ ਵਿੱਚ ਆਪਣੇ dil luminati ਦੌਰੇ ਦੀ ਸਮਾਪਤੀ ਕਰਦੇ ਹੋਏ ਪ੍ਰਦਰਸ਼ਨ ਕਰਨਗੇ। diljit dosanjh ਦੀ ਟੀਮ ਨੇ ਅਧਿਕਾਰਤ ਸੋਸ਼ਲ ਮੀਡੀਆ ਹੈਂਡਲ ਤੇ ਇਸ ਦੀ ਪੁਸ਼ਟੀ ਵੀ ਕੀਤੀ ਹੈ। ਜਾਣਕਾਰੀ ਦੇ ਮੁਤਾਬਿਕ diljit ਦਾ ਲੁਧਿਆਣਾ ਕਨਸਰਟ ਇਕੱਤੀ ਦਸੰਬਰ ਨੂੰ ਰਾਤ ਸਾਢੇ ਅੱਠ ਵਜੇ ਹੋਵੇਗਾ। diljit dosanjh ਦੇ ਲੁਧਿਆਣਾ ਕਨਸਰਟ ਦੀਆਂ ਟਿਕਟਾਂ ਚੌਵੀ ਦਸੰਬਰ ਨੂੰ ਦੁਪਹਿਰ ਦੋ ਵਜੇ ਲਾਈਵ ਹੋਣਗੀਆਂ। ਟਿਕਟਾਂ ਜ਼ੋਮੈਟੋ ਲਾਈਵ ਤੋਂ ਬੁੱਕ ਕੀਤੀਆਂ ਜਾ ਸਕਦੀਆਂ ਨੇ। ਸੰਗੀਤ ਸਮਾਰੋਹ ਦੇ ਲਈ ਸਥਾਨ ਦੀ ਅਜੇ ਪੁਸ਼ਟੀ ਨਹੀਂ ਕੀਤੀ ਗਈ। ਅਜਿਹੇ ਅੰਦਾਜ਼ੇ ਸਨ ਕਿ ਗਾਇਕ ਉਨੱਤੀ ਦਸੰਬਰ ਨੂੰ ਗੁਹਾਟੀ ਵਿੱਚ ਆਪਣੇ ਆਖਰੀ ਸ਼ੋਅ ਤੋਂ ਬਾਅਦ ਲੁਧਿਆਣਾ ਵਿੱਚ ਪ੍ਰਦਰਸ਼ਨ ਕਰੇਗਾ। ਹਾਲਾਂਕਿ ਮੰਗਲਵਾਰ ਤੱਕ ਸ਼ੋਅ ਬਾਰੇ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਹੋਈ। ਸੋ ਹੁਣ ਆਪਣੇ ਸ਼ਹਿਰ ਦੇ ਵਿੱਚ ਧਮਾਲਾਂ ਪਾਉਣ ਆ ਰਹੇ ਨੇ diljit dosanjh. ਲੁਧਿਆਣੇ ਵਾਲਿਓ, ਖਿੱਚ ਲਓ ਤਿਆਰੀਆਂ।